ਇਹ ਮੇਰੇ ਵੀਰ ਨੂੰ 1.5-2 ਮਹੀਨੇ ਹੋ ਗਏ ਟਾਰਚਰ ਕਰਦੇ ਏਜੰਸੀ ਚ ਹਟਾ ਕੇ ਵੀ। ਆਂਦੇ ਤੁਹਾਨੂੰ ਜੀਣ ਨਹੀਂ ਦੇਣਾ, ਤੈਨੂੰ ਝਬਾਲ ਚ ਵਸਣ ਨਹੀਂ ਦੇਣਾ, ਸਾਡੇ ਨਾਂ ਘਰ ਬੂਆ ਲਿਖ ਦੋ ਮਨਜੀਤ ਸਿਓ। ਹਰਮਨ ਨੇ ਤੈਨੂੰ ਏਜੰਸੀ ਚ ਕੱਢਤਾ, ਕਹਿੰਦਾ ਮੈਂ ਇੱਥੇ ਚੌਧਰੀਗਿਰੀ ਜਗਾਉਣੀ ਆ। ਇਹ ਮੇਰੇ ਵੀਰ ਨੂੰ ਧੱਕੇ ਮਾਰਦੇ ਸੀ। ਹਾਏ, ਮੈਡਮ ਦੀ ਏਜੰਸੀ ਆ। ਮੈਂ ਮਨਜੀਤ ਸਿਓ ਇੱਥੇ ਆਉਂਦਾ ਵਾ, ਇੱਥੇ ਆਉਂਦਾ ਏਜੰਸੀ ਚ, ਏਜੰਸੀ ਤੇ ਮੈਡਮ ਦੀ ਆ, ਏਜੰਸੀ ਤੇ ਮੈਡਮ ਦੀ ਆ। ਮਨਜੀਤ ਸਿੰਘ ਧਮਕੀਆਂ ਦਿੰਦਾ ਯਾਰ, ਧਮਕੀਆਂ ਦਿੰਦਾ ਸੀ। ਜੇ ਸਾਡੇ ਵੀਰਾਂ ਦਾ ਹੀ ਭਾ ਲਾ ਕੇ ਬੰਦੇ ਨੇ ਨਿਆਂ ਕਰ ਲੈਨੇ ਆ, ਕੀ ਗਲਤੀ ਹੋਈ ਮੈਡਮ ਜੀ? ਉਨੀ ਯਾਰ ਤੇ ਤੁਹਾਡੇ ਪੈਰ ਤੁਹਾਡੇ ਬੱਚਿਆਂ ਨੇ ਨਹੀਂ ਛੂਏ ਜਿੰਨੀ ਯਾਰ ਮੈਂ ਛੂਏ ਆ। ਮੈਂ ਤੁਹਾਡੇ ਨਾਲ ਕੀ ਮਾੜਾ ਕੀਤਾ ਵਾ? ਇਹਨਾਂ ਸਾਡੀ ਇੱਕ ਨਹੀਂ ਮੰਨੀ, ਸਾਡੇ ਵੀਰ ਨੂੰ ਟੌਰਚਰ ਹੀ ਕਰੀ ਗਏ। ਸਾਡੇ ਵੀਰ ਨੂੰ ਅੱਗੇ ਵੀ ਆਂਦੇ ਗੋਲੀ ਮਾਰਾਂਗੇ।
ਕੀ ਕੀਤਾ?
ਸਾਡੇ ਵੀਰ ਨੇ ਪਤਾ ਨਹੀਂ ਘਰੋਂ ਆਇਆ ਵਾ। ਸਾਡੇ ਵੀਰ ਨੂੰ ਇਹਨਾਂ ਨੇ ਕੀ ਅੰਦਰ ਵੜ ਕੇ ਨਾ ਫਾਹ ਦੇਤਾ ਕਿ ਵੀਰ ਸਾਡੇ ਨੇ ਲੈ ਲਿਆ, ਕਹਿੰਦੇ ਫਾਹ ਲੈ ਲਿਆ, ਫਾਹ ਲੈ ਲਿਆ। ਸਾਡਾ ਵੀਰ ਇਹੋ ਜਿਹਾ ਨਹੀਂ ਸੀ, ਜਿੰਨਾ ਮਰਜ਼ੀ ਸਾਡੇ ਵੀਰ ਨੇ ਤੰਗੀਆਂ ਝਾਕੀਆਂ ਸੀ। ਹਾਏ,
ਕੀ ਚਾਹੁੰਦੇ, ਕੀ ਹੋਣਾ ਚਾਹੀਦਾ ਹੁਣ ਅੱਗੇ?
ਹਾਏ, ਬਹੁਤ ਟਾਰਚਰ ਕਰਦੇ ਆ, ਕਿਤੇ ਬੱਚਿਆਂ ਦੇ ਮੂੰਹ 'ਚ ਰੋਟੀ ਖਾ ਲਈ ਆ। ਇਹਦਾ ਨਿਆਂ ਚਾਹੀਦਾ ਸਾਨੂੰ। ਸਾਡੇ ਦੂਜੇ ਭਰਾ ਨੂੰ ਵੀ ਆਂਦੇ ਆ ਗੋਲੀ ਮਾਰ ਦਾਂਗੇ, ਤੁਹਾਨੂੰ ਝਬਾਲ 'ਚ ਵਸਣ ਜੋਗੇ ਨਾ ਰਹਿਣ ਦਾਂਗੇ। ਇਹ ਕਿਹੜੀ ਗੱਲੋਂ ਨਹੀਂ ਵਸਣ ਦਿੰਦੇ? ਹਾਂ, ਰਾਤੀ ਇੱਕ ਮੇਰੇ ਵੀਰ ਨੂੰ ਫੋਨ ਕਰਕੇ ਕਿਤੇ ਆਂਦਾ ਵੀ ਘਰ ਵਾਲਾ ਥਾਂ ਮੇਰੇ ਨਾਂ ਕਰ ਦੇ। ਮੈਂ ਤੇ ਵੀਰ ਨੂੰ ਕਿਹਾ ਵੀਰੇ ਕਰ ਦੇ, ਕਿਰਾਏ ਤੇ ਰਹਿ ਲਾਂਗੇ। ਅੱਜ ਗੋਲੀ ਮਾਰੇ ਆਵੇ ਮਨਜੀਤ ਸਿਓ, ਗੋਲੀ ਮਾਰੇ ਸਾਨੂੰ। ਅੱਜ ਉਹਦੇ ਭੈਣ ਭਰਾ ਵੀ ਆਏ, ਗੋਲੀ ਮਾਰੇ ਮਨਜੀਤ ਸਿਓ ਆਵੇ।
ਤੇ ਪੂਰੀ ਗੱਲਬਾਤ ਕੀ ਹੋਈ ਆ?
ਸੁਖਦੇਵ ਸਿੰਘ ਹੈ, ਇਹਦਾ ਨਾਮ ਸੁਖਦੇਵ ਸਿੰਘ ਹੈ ਜੀ।
ਕੀ ਗੱਲ ਹੋਈ ਸਾਰੀ?
ਇਹਨਾਂ ਨੇ ਭਾਜੀ ਇੱਥੇ ਏਜੰਸੀ ਲੱਗੇ 19 ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਹੁਣ ਸਿਲੰਡਰ ਇਹਨਾਂ ਨੇ ਮੈਡਮ ਨੇ ਕੋਈ ਆਪ ਵੇਚ ਲਏ ਆ ਤੇ ਇਹ ਤੋਂ ਨਜਾਇਜ਼ ਪਾਉਂਦੇ ਸੀ।
ਹੂੰ ਹੂੰ ਹੂੰ
ਤੇ ਮਨਜੀਤ ਸਿੰਘ ਜਿਹੜਾ ਵਾ ਪੁਲਿਸ ਵਾਲਾ ਵਾ, ਉਹ ਨਾਲ ਆਉਂਦਾ ਤੇ ਇਹ ਰੋਜ਼ ਇਹਨੂੰ ਪਰੇਸ਼ਾਨ ਕਰਦੇ, ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਕਰਦੇ।
ਮਨਜੀਤ ਸਿੰਘ ਕੋਣ ਆ?
ਮਨਜੀਤ ਸਿੰਘ ਮੈਡਮ ਨੇ ਪੁਲਿਸ ਵਾਲਾ ਵਾ ਨਾਲ ਆਉਂਦਾ ਤੇ ਉਹ ਇਹਨੂੰ ਰੋਜ਼ ਪਰੇਸ਼ਾਨ।
ਹੂੰ ਨਹੀਂ, ਮੈਡਮ ਨੇ ਗਨਮੈਨ ਰੱਖਿਆ ਵਾ?
ਨਹੀਂ ਜੀ, ਗਨਮੈਨ ਨਹੀਂ ਰੱਖਿਆ। ਉਹ ਕਹਿੰਦਾ ਮੈਂ ਵਿਆਹ ਕਰਾਇਆ, ਪਤਾ ਨਹੀਂ ਜੀ ਹੁਣ ਕਰਾਇਆ ਕਿ ਨਹੀਂ ਕਰਾਇਆ ਮੈਡਮ ਦੇ ਨਾਲ।
ਹਾਂ ਹਾਂ।
ਤੇ ਉਹ ਰੋਜ਼ ਪਰੇਸ਼ਾਨ ਕਰਦਾ ਇੱਥੇ ਆਣ ਕੇ, ਕਦੀ ਤੇ ਰਿਵਾਲਵਰ ਕੱਢ ਕੇ ਦੁਆਲੇ ਹੋ ਜਾਂਦਾ, ਕਹਿੰਦਾ ਮੈਂ ਗੋਲੀ ਮਾਰ ਦੇਣੀ, ਤੇ ਕਦੀ ਕਹਿੰਦਾ ਮੇਰੇ ਡਾਂਗ ਪਈ ਆ। ਤੇ ਇਸ ਕਰਕੇ ਰੋਜ਼ ਇਹਨੂੰ ਪਰੇਸ਼ਾਨ ਕਰਦਾ। ਕਹਿੰਦਾ ਜੇ ਕੋਈ ਬਾਹਰੋਂ ਬੰਦਾ ਲਿਆਣ ਕੇ ਹਿਸਾਬ ਕਰਨ, ਕਹਿੰਦਾ ਮੈਡਮ ਕੌਣ ਹੁੰਦੀ, ਹਿਸਾਬ ਮੈਂ ਲੈਣਾ।
ਹੂੰ
ਕਹਿੰਦਾ ਜੇ ਆਂਦਾ ਹਿਸਾਬ ਮੈਂ ਲੈਣਾ ਵਾ, ਮੈਡਮ ਕੌਣ ਹੁੰਦੀ ਹਿਸਾਬ ਲੈਣ ਵਾਲੇ? ਮੈਡਮ ਨੂੰ ਤੇ ਐਂ ਕਹਿੰਦਾ ਪਰੇ ਹੋ ਕੇ ਬਹਿ ਜਾ, ਉਸੇ ਵੇਲੇ ਮੈਡਮ ਭੱਜ ਜਾਂਦੀ ਲਾਗੋਂ। ਤੇ ਆਂਦਾ ਮੈਂ ਹਿਸਾਬ ਲੈਣਾ।
ਹੁਣ ਤੁਸੀਂ ਕੀ ਮੰਗ ਕਰਦੇ, ਜਿਹੜੀ ਘਟਨਾ ਵਾਪਰ ਗਈ ਆ, ਇਸ ਤੋਂ ਬਾਅਦ ਤੁਹਾਡੀ ਕੀ ਮੰਗ ਹੈਗੀ ਆ?
ਤੇ ਅਸੀਂ ਜੀ ਇਹ ਮਨਜੀਤ ਸਿੰਘ ਆਊਗਾ ਤੇ ਫੇਰ ਕੋਈ ਨਿਬੜਨਾ, ਅਸੀਂ ਓਨਾ ਚਿਰ ਲਾਸ਼ ਨਹੀਂ ਚੁੱਕਣੀ। ਉਹ ਹਿਸਾਬ ਆਂਦਾ ਮੈਂ ਲੈਣਾ, ਹਿਸਾਬ ਲੈ ਲੈ ਆਣ ਕੇ ਹਿਸਾਬ ਲੈ ਲੈ।
ਅੱਜ ਨਾ ਹਰਪਾਲ ਗੈਸ ਏਜੰਸੀ ਆ, ਸਾਡੇ ਮੈਡਮ ਦਵਿੰਦਰ ਕੌਰ ਮਾਲਕ ਨੇ ਇੱਥੋਂ ਦੇ, ਭਾਰਤ ਗੈਸ ਏਜੰਸੀ ਹੈ ਜੀ ਇਹ ਠੱਠੀ ਰੋਡ ਤੇ। ਇਹ 19 ਸਾਲ ਤੋਂ ਮੁੰਡਾ ਇੱਥੇ ਕੰਮ ਕਰ ਰਿਹਾ ਸੀ, ਸੁਖਦੇਵ ਸਿੰਘ ਸੁੱਖਾ ਦਾ ਨਾਮ ਆ ਜੀ। ਬਹੁਤ ਇਮਾਨਦਾਰ ਤੇ ਬਹੁਤ ਮਤਲਬ ਭਲਾ ਮਾਨਸ ਜਿਹਨੂੰ ਕਹਿੰਦੇ ਆਪਾਂ ਲੜਕਾ ਵਾ, ਬੜੇ ਇਮਾਨਦਾਰੀ ਨਾਲ ਕੰਮ ਕਰਦਾ ਹੈ। ਪਤਾ ਨਹੀਂ ਉਹਦੇ ਕੀ ਅੱਜ ਦਿਮਾਗ ਦੇ ਵਿੱਚ ਆਈ, ਉਹ ਸਵੇਰੇ ਆ ਕੇ ਇੱਥੇ ਉਹਨੇ ਆਪਣੇ ਆਪ ਨੂੰ ਖਤਮ ਕਰ ਲਿਆ, ਸੁਸਾਈਡ ਕੀਤੀ ਹੈ ਜੀ।
ਇਹ ਕਿਹਦੇ ਤੇ ਐਲੀਗੇਸ਼ਨ ਕਿੱਥੋਂ ਲਾ ਰਿਹਾ ਫੈਮਿਲੀ ਵਾਲੇ?
ਇੱਥੇ ਇੱਕ ਜੀ ਮਨਜੀਤ ਸਿੰਘ ਆ, ਜਿਹੜਾ ਕਿ ਮੈਡਮ ਦੇ ਨਾਲ ਉਹ ਕੋਈ ਉਹਨਾਂ ਦੀ ਫੈਮਿਲੀ ਰਿਲੇਸ਼ਨ 'ਚ ਆ ਜਾਂ ਉਹਨਾਂ ਦੇ ਨਾਲ ਕੰਮ ਕਰਦਾ ਜਾਂ ਪਾਰਟਨਰਸ਼ਿਪ, ਇਹਦੇ ਬਾਰੇ ਨਹੀਂ ਮੈਨੂੰ ਕੋਈ ਨੌਲੇਜ। ਇੱਕ ਕੋਈ ਹਰਮਨ ਆ ਤੇ ਇੱਕ ਹੈਗਾ ਜਰਮਨ ਕਿ ਕੀ ਨਾਂ, ਰੇਸ਼ਮ ਸਿੰਘ। ਉਹ ਅੱਜ ਤੋਂ ਕੋਈ 3-4 ਮਹੀਨੇ ਤੋਂ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕਰਦੇ ਪਏ ਸੀ ਇਹਨੂੰ ਵੀ ਤੇਰੇ ਕੋਲ 11 ਲੱਖ ਦੇ ਤੂੰ ਸਿਲੰਡਰ ਦੇ ਇੱਦਾਂ ਉੱਦਾਂ ਕੋਈ ਮਤਲਬ ਹਿਸਾਬ ਨਹੀਂ ਦੇ ਰਿਹਾ। ਤੇ ਜਦ ਕਿ ਉਹ ਇਹੋ ਜਿਹਾ ਲੜਕਾ ਹੀ ਨਹੀਂ। ਇਹਨੂੰ 4 ਮਹੀਨੇ ਤੋਂ ਉਹਨੇ ਮਤਲਬ ਰੋਟੀ ਤੋਂ ਵੀ ਅੱਤਰ ਕੀਤਾ ਸੀ ਤੇ ਆਪਣੇ ਘਰ ਬਿਠਾਇਆ ਸੀ। ਇਹ ਬੰਦਾ ਮੈਂਟਲੀ ਵੀ ਅਪਸੈਟ ਹੋ ਗਿਆ ਸੀ ਵੀ ਬੰਦਾ ਘਰੇ ਰਹਿਣ ਕਰਕੇ, ਤੇ ਇਹ ਰੋਜ਼ ਨਿੱਤ ਫੋਨ ਕਰਦੇ ਸੀ ਇਹ ਸਾਰੇ ਤਿੰਨੇ ਜਣੇ। ਉਹਨੂੰ ਕਹਿੰਦੇ ਸੀ ਪੈਸੇ ਦੇ ਜਾਂ ਤੂੰ ਆਪਣਾ ਘਰ ਦੀ ਰਜਿਸਟਰੀ ਕਰਕੇ ਦੇ ਤੇ ਜਾਂ ਤੈਨੂੰ ਅਸੀਂ ਤੇਰੇ ਤੇ ਕਾਰਵਾਈ ਕਰਾਉਣੀ ਹੈ ਜਾਂ ਕੁਛ ਵੀ। ਇਹਨੂੰ ਵਿਚਾਰੇ ਨੂੰ ਮਤਲਬ ਇੰਨਾ ਕਿ ਮਰਨ ਲਈ ਮਜਬੂਰ ਕੀਤਾ ਅੱਜ ਉਹਨੂੰ ਵੀ ਆਪਣੀ ਉਹਨੇ ਜ਼ਿੰਦਗੀ 'ਚ ਲੀਲਾ ਜਿਹਾ ਆ ਕੇ ਖਤਮ ਕੀਤੀ ਅੱਜ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਦਾ ਪ੍ਰਸ਼ਾਸਨ ਤੋਂ, ਪੁਲਿਸ ਮਹਿਕਮੇ ਤੋਂ, ਸਾਰੇ ਤੁਹਾਡੇ ਪੱਤਰਕਾਰ ਵੀਰਾਂ ਤੋਂ ਵੀ ਜੋ ਵੀ ਇਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਅੱਜ ਇੱਕ ਵੇਖੋ ਇਨਸਾਨ ਆਉਣਾ ਦੁਨੀਆ ਤੇ ਤੇ ਇੱਕ ਚਲੇ ਜਾਣਾ ਬੜੀ ਮਾੜੀ ਗੱਲ ਆ। ਤੇ ਛੋਟੇ ਛੋਟੇ ਉਹਦੇ 3 ਬੱਚੇ ਆ, ਇੱਕ ਆਪਣੀ ਉਹ ਭੈਣ ਦਾ ਹੀ ਬੇਟੀ ਲੈ ਕੇ ਪਾਲਣ ਦਿਆ ਵਾ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹਦੇ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਵਿਚਾਰਿਆਂ ਨੂੰ।
ਮਾਮਲਾ ਸਾਰੇ ਪੂਰਾ।
ਇੱਕ ਭਾਰਤ ਗੈਸ ਏਜੰਸੀ ਦਵਿੰਦਰ ਕੌਰ ਇਹਦੀ ਮਾਲਕ ਆ। ਕਾਰਗਿਲ ਦਾ ਸ਼ਹੀਦ ਹੋਏ ਤੇ ਉਹਨਾਂ ਨੂੰ ਉਦੋਂ ਅਲਾਟਮੈਂਟ ਹੋਈ। ਇਹਦੇ ਤੇ ਸੁਖਦੇਵ ਸਿੰਘ ਨੌਕਰੀ ਕਰਦਾ ਸੀ। ਅਜੇ ਇੱਥੇ ਜੋ ਵੀ ਇਹਨਾਂ ਦਾ ਮੁਤਲਕਾ ਚ ਕਰਦੇ ਨੇ ਹਨਾ, ਉਹ ਕੁਝ ਚਿਰ ਤੋਂ ਨੌਕਰੀ ਕਰਦਾ ਸੀ ਤੇ ਮੈਂ ਕਿਹਾ 3-4 ਮਹੀਨੇ ਹੋ ਗਏ ਉਹਨੂੰ ਇਹਨਾਂ ਨੌਕਰੀ ਤੋਂ ਹਟਾ ਦਿੱਤਾ ਸੀ। ਅੱਜ ਕੋਈ ਇੱਥੇ ਸੁਬਾਹ ਆਇਆ 8 ਕੁ 9 ਵਜੇ ਦੇ ਕਰੀਬ ਜੋ ਗਡਾਊਨ ਖੁੱਲਿਆ ਵਾ। ਗਡਾਊਨ ਖੋਲ੍ਹਣ ਤੇ ਇਹਨਾਂ ਦੇ ਉਹ ਰੱਸੀ ਲੈ ਕੇ, ਰੱਸੀ ਕੋਲ ਹੀ ਉਹਦੇ ਤੇ ਉਹਨੇ ਇੱਥੇ ਅੰਦਰ ਗਡਾਊਨ ਦੇ ਨਫਾ ਲੈ ਲਿਆ ਤੇ ਉੱਥੇ ਮੁਲਾਜ਼ਮ ਕਰਦੇ ਉਹਨਾਂ ਵੇਖੀ ਕਿ ਉਹਦੀ ਡੈੱਡ ਬੋਡੀ ਜਿਹੜੀ ਇਹਨਾਂ ਪਹਿਲੋਂ ਹੀ ਉਤਾਰ ਲਈ ਆ।
ਸਰ, ਨੂੰ ਤੰਗ ਪਰੇਸ਼ਾਨ ਕੌਣ ਕਰਦਾ?
ਤੰਗ ਪਰੇਸ਼ਾਨ ਤੇ ਗੈਸ ਏਜੰਸੀ ਦਾ ਕੋਈ ਮਾਲਕ ਦੱਸਦੇ, ਕੋਈ ਮਨਜੀਤ ਸਿੰਘ, ਇੱਕ ਦੋ ਨਾਲ ਇਹਦੇ ਹੋ ਰਿਹਾ ਕੋਈ ਦੱਸਦੇ।
ਤੇ ਮੁਲਾਜ਼ਮ ਹੈ ਕੋਈ ਮਨਜੀਤ ਸਿੰਘ?
ਤੇ ਮੁਲਾਜ਼ਮ ਮੈਨੂੰ ਇਹ ਨਹੀਂ ਪਤਾ, ਇਹ ਦੱਸਦੇ ਵੀ ਮੁਲਾਜ਼ਮ ਹੈ ਮਹਿਕਮਾ ਪੁਲਿਸ 'ਚ ਜਾਂ ਉਹਦਾ ਪਤਾ ਲੱਗੂਗਾ ਵੀ ਕੀ ਗੱਲ ਹੈ।
ਕੀ ਲੱਗਦਾ ਮੈਡਮ ਦਾ? ਮੈਡਮ ਦਾ ਕੀ ਲੱਗ
ਮੈਡਮ ਦਾ ਇਹਦੇ ਬਾਰੇ ਮੈਨੂੰ ਪਤਾ ਨਹੀਂ ਕੀ ਲੱਗਦੇ ਨੇ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਨੂੰ?
ਕਾਰਵਾਈ ਇਹਨਾਂ ਦੇ ਬਿਆਨ ਲਿਖ ਰਹੇ ਨੇ ਕਿ ਜੋ ਵੀ ਫਰਦਰ ਉਹਦੇ ਮੁਤਾਬਕ ਜੋ ਕਾਰਵਾਈ ਕੀਤੀ ਜਾ ਰਹੀ ਹੈ, ਜੋ ਬਿਆਨ ਲਿਖਾਉਣਗੇ।